ਤਾਂ ਮੂਸਾ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਨਿੱਕੇ ਮੂਸੇਵਾਲੇ ਦੀ ਦੂਜੀ ਤਸਵੀਰ ਸਾਹਮਣੇ ਆ ਚੁੱਕੀ ਹੈ, ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਰਹੇ ਹੋ। ਹਾਲ ਹੀ ਦੇ ਵਿੱਚ ਬਲਕੌਰ ਸਿੰਘ ਦੇ ਵੱਲੋਂ ਜੋ ਹੈ ਆਪਣੇ ਪੁੱਤ ਦੇ ਜਨਮ ਨੂੰ ਲੈ ਕੇ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਹੂ ਬਹੂ sidhu moosewala ਦੀ Copy ਲੱਗਦਾ ਪਿਆ ਇਹ ਨਿੱਕਾ ਮੂਸੇਵਾਲਾ। ਤਾਂ ਮੂਸਾ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਬਲਕੌਰ ਸਿੰਘ ਮਾਤਾ ਚਰਨ ਕੌਰ ਦੇ ਘਰ ਦੇ ਵਿੱਚ ਪੁੱਤ ਨੇ ਜਨਮ ਲਿਆ। ਹਾਲਾਂਕਿ ਇਸ ਪੁੱਤ ਦਾ ਕੀ ਨਾਮ ਰੱਖਿਆ ਜਾਏਗਾ, ਇਸ ਬਾਰੇ ਅਜੇ ਤੱਕ ਕੋਈ ਜਾਣਕਾਰੀ ਬਲਕੌਰ ਸਿੰਘ ਤੇ ਚਰਨ ਕੌਰ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ, ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਨਿੱਕੇ ਮੂਸੇਵਾਲੇ ਦੀ ਐਕਸਕਲੂਸਿਵ ਤਸਵੀਰ ਹੈ ਕਿ ਇੱਕ ਤਸਵੀਰ ਤੁਸੀਂ ਪਹਿਲਾਂ ਵੇਖੀ ਸੀ ਕਿ ਕਿਵੇਂ ਬਲਕੌਰ ਸਿੰਘ ਨੇ ਨਿੱਕੇ ਮੂਸੇਵਾਲੇ ਨੂੰ ਆਪਣੇ ਦੋਵਾਂ ਹੱਥਾਂ ਦੇ ਨਾਲ ਗੋਦੀ ਦੇ ਵਿੱਚ ਚੁੱਕਿਆ ਹੋਇਆ ਸੀ, ਤੇ ਹੁਣ ਇਹ ਦੂਜੀ ਤਸਵੀਰ ਸਾਹਮਣੇ ਆਈ ਹੈ ਨਿੱਕੇ ਮੂਸੇਵਾਲੇ ਦੀ। ਤਾਂ ਤੁਸੀਂ ਵੀ ਮੂਸੇਵਾਲਾ ਦੇ ਪਰਿਵਾਰ ਨੂੰ ਵਧਾਈਆਂ ਦਿਓ ਕਮੈਂਟ ਕਰਕੇ ਕਿ ਆਖਿਰਕਾਰ ਉਹਨਾਂ ਦੇ ਘਰ ਦੇ ਵਿੱਚ ਇਹ ਖੁਸ਼ੀਆਂ ਆਈਆਂ ਨੇ sidhu moosewala ਦੇ ਜਾਣ ਤੋਂ ਬਾਅਦ, ਕਿ ਮਾਤਾ ਚਰਨ ਕੌਰ ਅਤੇ ਬਲਕੌਰ ਸਿੰਘ ਨੇ ਪੁੱਤ ਨੂੰ ਜਨਮ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਿਰਕਾਰ ਨਿੱਕੇ ਮੂਸੇਵਾਲੇ ਦੀ ਮਾਪਿਓ ਦੀ ਖੁਸ਼ੀ ਦਾ ਇਸ ਵੇਲੇ ਕੋਈ ਟਿਕਾਣਾ ਨਹੀਂ ਹੈ। ਹਸਪਤਾਲ ਦੇ ਵਿੱਚ ਕੇਕ ਕੱਟ ਕੇ ਜੋ ਹੈ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਤੇ ਉਸ ਅਕਾਲ ਪੁਰਖ ਦਾ ਵੀ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਇਹ ਪੁੱਤ ਜਿਹੜਾ ਸਾਡੀ ਝੋਲੀ ਪਾਇਆ ਹੈ। ਤਾਂ ਇਹ ਵੀ ਲਿਖਿਆ ਬਲਕੌਰ ਸਿੰਘ ਨੇ, ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਲਈ ਸ਼ੁਕਰਗੁਜ਼ਾਰ ਹਾਂ। ਧੰਨਵਾਦ ਜਿਹੜਾ ਹੈ ਸ਼ੁਭ ਚਿੰਤਕਾਂ ਨੂੰ ਲੈ ਕੇ ਵੀ ਬਲਕੌਰ ਸਿੰਘ ਦੇ ਵੱਲੋਂ ਕੀਤਾ ਗਿਆ ਹੈ। ਤਸਵੀਰ ਐਕਸਕਲੂਸਿਵ ਤਸਵੀਰ ਹੈ ਕਿ ਕਿਵੇਂ ਬਲਕੌਰ ਸਿੰਘ ਜਿਨ੍ਹਾਂ ਨੇ ਆਪਣੀ ਗੋਦੀ ਦੇ ਵਿੱਚ ਬੱਚਾ ਚੁੱਕਿਆ ਹੋਇਆ ਸੀ ਨਿੱਕਾ ਮੂਸੇਵਾਲਾ, ਤਾਂ ਉਸੇ ਨਿੱਕੇ ਮੂਸੇਵਾਲੇ ਦੀ ਦੂਜੀ ਤਸਵੀਰ ਸਾਹਮਣੇ ਆ ਗਈ ਹੈ, ਜਿੱਥੇ ਕਿ ਕਿੰਨਾ ਜ਼ਿਆਦਾ ਪਿਆਰ ਇਸ ਬੱਚੇ ਨੂੰ ਦੇਖ ਕੇ ਆਉਂਦਾ ਹੈ। ਇੰਨਾ ਜ਼ਿਆਦਾ ਕਿਊਟ ਜਾਂ ਕਹਿ ਸਕਦੇ ਹਾਂ ਵੀ ਬੱਚਾ ਹੈ, ਹੂ ਬਹੂ sidhu moosewala ਦੀ ਪੂਰੀ ਤਰ੍ਹਾਂ Copy ਲੱਗਦਾ ਹੈ। ਤਾਂ sidhu moosewala ਅਕਸਰ ਹੀ ਆਪਣੇ ਗੀਤਾਂ ਦੇ ਵਿੱਚ ਕਹਿੰਦੇ ਨੇ ਅਜੇ ਮੁੱਕਿਆ ਨਹੀਂ, ਤਾਂ ਉਹ ਗੱਲ ਜਿਹੜੀ ਹੈ ਸੱਚ ਹੋ ਗਈ ਹੈ, ਕਿਉਂਕਿ ਮੂਸਾ ਹਵੇਲੀ ਦੇ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਮਾਤਾ ਚਰਨ ਕੌਰ ਨੇ ਪੁੱਤ ਨੂੰ ਜਨਮ ਦਿੱਤਾ ਹੈ। ਨਿੱਕਾ ਮੂਸੇਵਾਲਾ ਮੂਸਾ ਹਵੇਲੀ ਦੇ ਵਿੱਚ ਆ ਚੁੱਕਿਆ ਹੈ।
ਖੁਸ਼ੀਆਂ ਦਾ ਕੋਈ ਟਿਕਾਣਾ ਨਹੀਂ ਹੈ। ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਇੰਡਸਟਰੀ ਵੀ ਕਾਫੀ ਜ਼ਿਆਦਾ ਖੁਸ਼ ਹੈ। ਖਾਸ ਤੌਰ ਤੇ ਜੇਕਰ ਜਸਵਿੰਦਰ ਬਰਾੜ ਦੀ ਗੱਲ ਕੀਤੀ ਜਾਵੇ ਤਾਂ ਉਹ ਅਕਸਰ ਹੀ ਕਹਿੰਦੇ ਸਨ ਕਿ ਮੈਂ ਆਪਣੀਆਂ ਅਰਦਾਸਾਂ ਦੇ ਵਿੱਚ ਮੰਗਦੀ ਸੀ ਕਿ ਮੂਸੇਵਾਲਾ ਵਾਪਿਸ ਆ ਜਾਵੇ। ਲੱਖਾਂ ਹੀ ਫੈਨ ਫਾਲੋਅਰ ਜਿਹੜੇ ਸੀ ਸਿੱਧੂ ਮੂਸੇਵਾਲਾ ਦੇ, ਉਹ ਵੀ ਕਹਿੰਦੇ ਸਨ ਕਿ ਮੂਸੇਵਾਲਾ ਵਾਪਿਸ ਆ ਜਾਏ। ਤਮਾਮ ਉਹਨਾਂ ਲੋਕਾਂ ਦੀਆਂ, ਪੰਜਾਬੀ ਇੰਡਸਟਰੀ ਦੀਆਂ, ਜਸਵਿੰਦਰ ਬਰਾੜ ਦੀਆਂ, ਮਾਤਾ ਚਰਨ ਕੌਰ ਅਤੇ ਬਲਕੌਰ ਸਿੰਘ ਦੀਆਂ ਜੋ ਅਰਦਾਸਾਂ ਨੂੰ ਬੂਰ ਪਿਆ ਹੈ ਕਿ ਨਿੱਕਾ ਮੂਸੇਵਾਲਾ ਘਰ ਆ ਚੁੱਕਿਆ ਹੈ। ਮੂਸਾ ਹਵੇਲੀ ਦੇ ਵਿੱਚ ਮਾਪਿਓ ਇਸ ਵੇਲੇ ਬੇਹੱਦ ਖੁਸ਼ ਨੇ। ਹਾਲਾਂਕਿ ਜਵਾਨ ਪੁੱਤ ਗਏ ਦਾ ਦੁੱਖ ਇਨਬਿਨ ਹੈ, ਪਰ ਇੱਕ ਜਿਉਣ ਦੇ ਲਈ ਰਾਹ ਮਿਲ ਗਿਆ ਹੈ ਬਲਕੌਰ ਸਿੰਘ ਅਤੇ ਚਰਨ ਕੌਰ ਨੂੰ, ਕਿਉਂਕਿ ਇੱਕ ਨਿੱਕਾ ਮੂਸੇਵਾਲਾ ਆ ਚੁੱਕਿਆ ਹੈ। ਹਾਲ ਹੀ ਦੇ ਵਿੱਚ ਮਾਤਾ ਚਰਨ ਕੌਰ ਨੇ ਨਿੱਕੇ ਮੂਸੇਵਾਲੇ ਨੂੰ ਜਨਮ ਦਿੱਤਾ ਹੈ, ਜਿਸ ਦੀ ਕਿ ਤੁਹਾਨੂੰ ਦੂਜੀ ਫੋਟੋ, ਕਰੀਬ ਦੀ ਫੋਟੋ ਦਿਖਾ ਰਹੇ ਹਾਂ ਕਿ ਕਿੰਨਾ ਜ਼ਿਆਦਾ ਪਿਆਰਾ ਨੰਨਾ ਜਿਹਾ ਇਹ ਬੱਚਾ ਹੈ, ਜਿਹੜਾ ਕਿ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਹੈ।